ਇਹ ਬੇਅੰਤ ਬੁੱਚੜ ਨੂੰ ਮਾਤ ਪਾਊ। ਲੋਕੋ ਪੰਜਾਬ ਦੇ ਜੇ ਅੱਜ ਨਾ ਸੰਭਲੇ ਨਾ, ਅੱਜ ਨਾ ਉੱਠੇ, ਇਹ ਇਕੱਲਾ ਭਾਨਾ ਨਹੀਂ, ਤੁਹਾਡੇ ਧੀਆਂ ਪੁੱਤਾਂ ਨੂੰ ਵੀ ਐਂ ਨੰਗੇ ਕਰ ਕੀਤਾ ਜਾਊਗਾ ਸੀ ਸਟਾਫਾਂ ਦੇ ਵਿੱਚ। ਇਹ ਉਹੀ ਬੁੱਚੜਪਣਾ ਸ਼ੁਰੂ ਹੋ ਗਿਆ ਦੁਬਾਰੇ ਪੰਜਾਬ 'ਚ, ਦੌਰ ਉਹ ਅੱਸੀ ਨੱਬੇ ਵਾਲਾ ਉਹੀ ਸ਼ੁਰੂ ਹੋ ਗਿਆ।
ਭਾਨਾ ਸਿੱਧੂ ਨੇ ਤਾਂ ਸਨੈਚਰ ਬਣ ਗਿਆ, ਚੋਰੀਆਂ ਕਰਦਾ।
ਉਹ ਕਹਿੰਦਾ ਜੀ ਮੈਂ ਉੱਥੇ ਆਇਆ, ਮੇਰੇ 'ਚ ਇੱਕ ਚਿੱਟੀ ਸਕੋਰਪੀਓ 'ਚ ਬੰਦੇ ਆਏ, ਉਹ 'ਚ ਭਾਨਾ ਸਿੱਧੂ ਸੀ, ਉਹਨੂੰ ਪਛਾਣਦਾ ਜੀ, ਉਹ ਸੀ ਕੋਈ ਨਾਲ ਕੋਈ ਹੋਰ ਸੀ, ਇਹਨਾਂ ਨੇ ਮੇਰੀ ਚੈਨੀ ਖੋਹ ਲਈ। ਪਹਿਲਾਂ ਉਹਨੂੰ ਥਾਣੇ 'ਚ ਸੀ ਸਟਾਫ ਦੇ ਵਿੱਚ ਲੁਧਿਆਣੇ ਉਹਦੀ ਕੁੱਟਮਾਰ ਕਰਾਈ ਜਾਂਦੀ ਹੈ, ਠੰਡਾ ਪਾਣੀ ਪਾਇਆ ਜਾਂਦਾ ਉੱਤੇ, ਰਾਤ ਨੂੰ ਨੰਗਾ ਕਰਕੇ ਬਾਹਰ ਸੀ ਸਟਾਫ 'ਚ ਬੰਨਿਆ ਜਾਂਦਾ। ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਕਹਿੰਦਾ ਵੀ ਨੰਗੇ ਦੀ ਕੁੱਟਦੇ ਹੋਏ ਦੀ ਮੈਨੂੰ ਭੇਜੋ।
ਇਹ ਗੱਲ ਤੁਹਾਨੂੰ ਕਿਹਨੇ ਦੱਸੀ ਸੀ?
ਇਹੀ ਗੱਲ ਜਦੋਂ ਭਾਨਾ ਇਹਨੂੰ ਜੇਲ੍ਹ ਛੱਡਣ ਜਾ ਰਹੇ ਸੀ, ਭਾਨਾ ਕਹਿੰਦਾ ਨਾ ਕਿ ਮੈਂ ਦਬਦਾ ਨਹੀਂ, ਕਹਿੰਦੇ ਕੋਈ ਗੱਲ ਨਹੀਂ ਪੁੱਤ, ਹੁਣ ਤੈਨੂੰ ਅਸੀਂ ਦੱਸਾਂਗੇ ਥਾਣੇ ਕੀ ਹੁੰਦੇ ਆ, ਪੁਲਿਸ ਕੀ ਹੁੰਦੀ ਆ, ਸੀ ਸਟਾਫ ਕੀ ਹੁੰਦਾ। ਅੱਜ ਦੀ ਰਾਤ ਪਟਿਆਲੇ ਦੇ ਵਿੱਚ ਸੀਏ ਸਟਾਫ ਦੇ ਅੰਦਰ, ਪਟਿਆਲੇ ਦੇ ਅੰਦਰ ਭਾਨੇ ਨਾਲ ਪੁਲਿਸ ਕੀ ਕਰੂਗੀ? ਕੀ ਉਹਦੇ ਕੋਈ ਗੁਪਤ ਅੰਗਾਂ ਦੇ ਵਿੱਚ ਕੋਈ ਮਿਰਚਾਂ ਪਾਉਣਗੇ? ਇਹ ਤਸ਼ੱਦਦ ਜੋ ਜੋ ਬੁੱਚੜਪਣਾ ਆਪਾਂ ਅੱਸੀ ਨੱਬੇ ਦੇ ਦੌਰ 'ਚ ਸੁਣਦੇ ਰਹੇ ਹਾਂ ਵੀ ਕਿਵੇਂ ਤਸੀਹੇ ਦਿੱਤੇ ਜਾਂਦੇ ਸੀ, ਕਿਵੇਂ ਤਸ਼ੱਦਦ ਹੁੰਦਾ ਸੀ, ਕਿਵੇਂ ਸਾਡੇ ਨੌਜਵਾਨ ਮੁੰਡਿਆਂ ਨੂੰ ਜਲੀਲ ਕੀਤਾ ਜਾਂਦਾ ਸੀ, ਤੇ ਉਹ ਇੰਨਾ ਜਲੀਲ ਹੋ ਜਾਂਦੇ ਸੀ, ਇੰਨਾ ਜ਼ਿੰਦਗੀ ਤੋਂ ਮਤਲਬ ਕਿ ਉਹ ਕਹਿੰਦੇ ਵੀ ਹੁਣ ਤਾਂ ਇਦੋਂ ਤਾਂ ਮਰਿਆ ਚੰਗਾ ਬੰਦਾ। ਉਦੋਂ ਸਾਡੇ ਨੌਜਵਾਨ ਮੁੰਡਿਆਂ ਨੇ ਘਰ ਛੱਡਤੇ ਸੀ। ਇਹ ਚੱਕਰ, ਇਹ ਤਸ਼ੱਦਦ ਦੇ ਕਰਕੇ ਵੀ ਯਾਰ ਇਹਨਾਂ ਨੇ ਬੁੱਚੜਾਂ ਦੇ ਹੱਥ ਆ ਗਏ, ਪਤਾ ਨਹੀਂ ਕੀ ਕਰਨਗੇ। ਹੁਣ ਜਿਹੜੇ ਬੰਦੇ ਨੂੰ ਤੁਸੀਂ ਨੰਗਾ ਕਰਕੇ ਉਹਦੀ ਵੀਡੀਓ ਬਣਾ ਰਹੇ ਆ, ਉਹ ਬੰਦੇ ਦੇ ਪੱਲੇ ਕੀ ਰਹਿੰਦਾ? ਨਾਲੇ ਭਾਨਾ ਕਿੱਡਾ ਕੁ ਵੱਡਾ ਖਤਰਾ ਹੋ ਸਕਦਾ ਇੱਕ ਮੁੱਖ ਮੰਤਰੀ ਲਈ ਯਾਰ। ਜਾਂ ਭਾਨਾ ਕੋਈ ਬਲਾਤਕਾਰੀ ਹੈ, ਕੋਈ ਭਾਨੇ ਨੇ ਕਿਸੇ ਦਾ ਕੋਈ ਸਮਗਲਰ ਆ ਭਾਨਾ, ਕੋਈ ਕਿਸੇ ਦਾ ਕਤਲ ਕੀਤਾ ਭਾਨੇ ਨੇ। ਹਰ ਮਾਂ ਪਿਓ ਦਾ ਇੱਕ ਸੁਪਨਾ ਹੁੰਦਾ ਵੀ ਸਾਡੇ ਘਰੇ ਬੱਚਾ ਆਵੇ, ਪਰ ਜਿਹੜਾ ਸ਼ਿਕਾਰ ਤੂੰ ਲੋਕਾਂ ਦੇ ਬੱਚਿਆਂ ਦਾ ਖੇਡ ਰਿਹਾ ਯਾਰ, ਭਾਨਾ ਕਿਸੇ ਦਾ ਪੁੱਤ ਨਹੀਂ। ਜਿਹੜਾ ਵੀ ਮੁੱਦਾ ਅਸੀਂ ਉਠਾਉਂਦੇ ਹਾਂ, ਉਹ ਮੁੱਦਾ ਬਾਦਲ ਨਹੀਂ ਉਠਾ ਸਕਦੇ, ਉਹ ਮੁੱਦਾ ਕਾਂਗਰਸੀ ਨਹੀਂ ਉਠਾ ਸਕਦੇ, ਕਿਉਂਕਿ ਉਹ ਆਪ ਵਿੱਚ ਲਿਬੜੇ ਰਹੇ ਨੇ ਇਹ ਸਾਰੇ ਮਸਲੇ 'ਚ, ਇਸ ਆਵਾਮ 'ਚ ਸਾਰੇ ਨੰਗੇ ਨੇ। ਇਸੇ ਕਰਕੇ ਦੋ ਅਫਸਰ ਨੇ ਭਾਨੇ ਨੂੰ ਕਿਹਾ ਕਿ ਵਿਰੋਧੀ ਧਿਰ ਤਾਂ ਤੁਸੀਂ ਬਣੇ ਬੈਠੇ ਆ, ਅਬ ਸਾਡੇ ਲਈ ਕੱਲ੍ਹ ਨੂੰ ਲੜੂਗਾ ਕੌਣ, ਖੜੂਗਾ ਕੌਣ, ਬੋਲੂਗਾ ਕੌਣ? ਇਹ ਤੁਹਾਨੂੰ ਘਰਾਂ 'ਚ ਬੈਠੇ ਨੂੰ ਦੱਬ ਦੇਣਗੇ। ਇੱਕ ਤਾਂ ਬੀਬੀ ਹੈ ਜਿਹੜੀ ਏਜੰਟ ਹੈ, ਜਿਹਦੇ ਤੇ ਆਪਦੇ ਤੇ ਇੱਕ ਨਹੀਂ ਕਈ ਮੁਕੱਦਮੇ ਚਾਰ ਸੌ ਵੀਹ ਠੱਗੀ ਦੇ।
ਭਾਨਾ ਸਿੱਧੂ ਅੱਜ ਕੱਲ ਉਹ ਨਾਮ ਬਣ ਗਿਆ ਜਿਹੜਾ ਪਹਿਲਾਂ ਸੋਸ਼ਲ ਮੀਡੀਆ ਤੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਚਰਚਾ 'ਚ ਰਹਿੰਦਾ ਸੀ, ਪਰ ਹੁਣ ਪਰਚਿਆਂ ਦੀ ਰਾਜਨੀਤੀ ਦਾ ਸ਼ਿਕਾਰ ਹੋ ਗਿਆ। ਇਹ ਅਸੀਂ ਨਹੀਂ ਕਹਿ ਰਹੇ, ਲੋਕ ਕਹਿ ਰਹੇ ਨੇ। ਤਾਂ ਇਸ ਵਕਤ ਭਾਨਾ ਸਿੱਧੂ ਦੇ ਬਿਲਕੁਲ ਨਾਲ ਰਹਿਣ ਵਾਲੇ, ਜਾਂ ਇਹ ਕਹਿ ਲਓ ਕਿ ਇੱਕ ਤੇ ਇੱਕ ਗਿਆਰਾਂ ਹੋ ਜਾਂਦੇ ਆ ਜਿਹੜੇ lakha sidhana, ਉਹ ਸਾਡੇ ਨਾਲ ਨੇ। ਪਿੰਡਾਂ ਦੀ ਜਿਹੜੀ ਯਾਤਰਾ ਵੀ ਇਹਨਾਂ ਨੇ ਵਿੱਢੀ ਹੋਈ ਸੀ, ਇਹਨਾਂ ਨੇ ਕਿਹਾ ਕਿ ਸਾਨੂੰ ਜਾਣ ਕੇ ਰੋਕਣ ਦੀ ਕੋਸ਼ਿਸ਼ ਹੈ। ਉਨੱਤੀ ਤਰੀਕ ਨੂੰ ਵੱਡਾ ਇਕੱਠ ਵੀ ਪਿੰਡ ਵਿੱਚ ਰੱਖ ਦਿੱਤਾ ਗਿਆ। ਸਾਡੇ ਨਾਲ ਖੜੇ ਨੇ। ਜ਼ਿਲ੍ਹਾ ਬਠਿੰਡਾ ਛੱਡੋ, ਪੰਜਾਬ ਦੀ ਪੂਰੀ ਸਿਆਸਤ ਇਸ ਦੁਆਲੇ ਘੁੰਮ ਰਹੀ ਹੈ ਕਿ ਹੋ ਕੀ ਰਿਹਾ, ਜਿਹੜੀ ਰਾਜਨੀਤੀ ਚੱਲ ਰਹੀ ਹੈ। ਅਸੀਂ ਥੋੜੇ ਦਿਨ ਪਹਿਲਾਂ ਵੀ ਗੱਲ ਕੀਤੀ, ਤੁਸੀਂ ਕਿਹਾ ਕਿ ਅਸੀਂ ਇਹਨਾਂ ਪਰਚਿਆਂ ਤੋਂ ਨਹੀਂ ਡਰਦੇ ਤੇ ਸਾਡੀ ਯਾਤਰਾ ਨੂੰ ਬ੍ਰੇਕ ਲਾਉਣਾ ਚਾਹੁੰਦੇ ਆ ਤੇ ਉਹਨਾਂ ਦਾ ਭੁਲੇਖਾ ਹੈ। ਪਰ ਸਰਕਾਰ ਦੇ ਉੱਤੇ ਇਹੋ ਜਿਹੀ ਕਿਹੜੀ ਗੱਲ ਹੈ ਕਿ ਇੱਕ ਪਰਚੇ 'ਚੋਂ ਹਾਲੇ ਜ਼ਮਾਨਤ ਮਿਲ ਰਹੀ ਸੀ, ਤਾਂ ਸਰਕਾਰ ਤੇ ਪੁਲਿਸ ਤਾਂ ਇਹ ਵੀ ਕਹਿਣ ਲੱਗ ਗਈ ਕਿ ਭਾਨਾ ਸਿੱਧੂ ਨੇ ਤਾਂ ਸਨੈਚਰ ਬਣ ਗਿਆ, ਚੋਰੀਆਂ ਕਰਦਾ।
ਤੁਸੀਂ ਪਹਿਲਾਂ ਇਹਦੇ ਇਸ ਘਟਨਾ ਨੂੰ ਮਾੜਾ ਜਿਹਾ ਆਪਾਂ ਤੁਹਾਨੂੰ ਮੈਂ ਬਰੀਕੀ ਨਾਲ ਦੱਸ ਦਿੰਦਾ।
ਜੀ।
ਭਾਨੇ ਤੇ ਪਰਚਾ ਹੁੰਦਾ ਜਿਹੜਾ ਦਸ ਹਜ਼ਾਰ ਰੁਪਈਏ ਦਾ, ਤਿੰਨ ਸੌ ਚੁਰਾਸੀ ਦਾ, ਉਹ ਮੁਕੱਦਮਾ ਦਰਜ ਹੁੰਦਾ ਵੀਹ ਇੱਕ ਨੂੰ।
ਜੀ, ਹੂੰ
ਵੀਹ ਇੱਕ ਨੂੰ ਮੁਕੱਦਮਾ ਦਰਜ ਹੁੰਦਾ, ਘਟਨਾ ਦੱਸੀ ਜਾਂਦੀ ਆ ਉਹ ਪਿਛਲੇ ਤੇਈ ਦੀ, ਯਾਨੀ ਕਿ ਤੇਈ ਦੇ ਗਿਆਰ੍ਹਵੇਂ ਮਹੀਨੇ ਦੀ ਘਟਨਾ ਦੱਸੀ ਜਾਂਦੀ ਆ।
ਜੀ ਜੀ,
ਉਹ ਪਰਚੇ ਤੋਂ ਬਾਅਦ ਜਦੋਂ ਜ਼ਮਾਨਤ ਹੁੰਦੀ ਹੈ, ਅੱਜ ਜ਼ਮਾਨਤ ਭਰਾ ਕੇ ਜਦੋਂ ਉੱਥੋਂ ਪਰਵਾਨਾ ਆਉਂਦਾ ਜੇਲ੍ਹ 'ਚ, ਅਸੀਂ ਪਤਾ ਕਰਦੇ ਹਾਂ, ਉਹ ਜੇਲ੍ਹ ਸੁਪਰਡੈਂਟ ਕਹਿੰਦਾ ਉਹਦਾ ਗਿਆਰਾਂ ਵਜੇ ਲੈ ਗਏ ਭਾਈ ਪਟਿਆਲੇ ਉਹਨੂੰ।
ਹੂੰ ਜੀ, ਹੂੰ ਹੂੰ
ਪਟਿਆਲੇ ਪਤਾ ਕਰਿਆ ਵੀ ਕੱਲ੍ਹ ਚ ਲਗਏ ਆ, ਪਟਿਆਲੇ ਕਹਿੰਦੇ ਜੀ ਲੈ ਗਏ ਭਾਨੇ ਨੇ। ਇਹ ਘਟਨਾ ਜਿਹੜੀ ਦੱਸਦੇ ਆ ਉਹ ਇੱਕੀ ਇੱਕੀ ਗਿਆਰਾਂ ਦੋ ਹਜ਼ਾਰ ਤੇਈ ਦੀ, ਯਾਨੀ ਕਿ ਮੰਨ ਕੇ ਚੱਲੋ ਵੀ ਇੱਕੀ ਗਿਆਰਾਂ ਦੋ ਹਜ਼ਾਰ ਤੇਈ ਮਹੀਨਾ ਮਹੀਨਾ ਕੁ ਪਹਿਲਾਂ ਦੀ ਘਟਨਾ ਹੈ।
ਹੂੰ ਹੂੰ
ਇਹ ਵੀ ਪਰਚਾ ਹੁੰਦਾ ਵੀਹ ਇੱਕ ਚੌਵੀ ਨੂੰ।
ਹੂੰ ਹੂੰ
ਦੋਨੇ ਪਰਚੇ ਇੱਕੋ ਹੀ ਦਿਨ, ਜਿਹੜੇ ਦਿਨ ਭਾਨਾ ਭਾਨਾ ਫੜਿਆ ਵੀ ਵੀਹ ਨੂੰ ਜਾਂਦਾ, ਭਾਨੇ ਨੂੰ ਵੀਹ ਨੂੰ ਫੜਦੇ ਆ, ਇਹ ਧਨੌਲੇ ਥਾਣੇ 'ਚ ਰੱਖਦੇ ਆ, ਉਦੋਂ ਬਾਅਦ ਲੁਧਿਆਣੇ ਦਿੰਦੇ ਆ।
ਜੀ, ਹੂੰ
ਦੋਨੇ ਪਰਚੇ ਇੱਕੋ ਤਰੀਕ 'ਚ ਕੱਟੇ ਜਾਂਦੇ ਆ, ਪਰ ਘਟਨਾਵਾਂ ਦੋਨੇ ਕਹਿੰਦੇ ਪਹਿਲਾਂ ਦੀਆਂ ਹੋਈਆਂ ਨੇ, ਜਾਣੀ ਸਾਲ ਵੀ ਪਿਛਲੇ 'ਚ ਹੋਈਆਂ ਨੇ।
ਹੂੰ ਹੂੰ
ਤੇ ਮਹੀਨੇ ਬਾਅਦ ਇੱਕੋ ਹੀ ਤਰੀਕ ਦੇ ਵਿੱਚ ਭਾਨਾ ਕਹਿੰਦੇ ਜੀ ਰਾਤ ਨੂੰ ਉੱਥੇ ਜਿਹੜੀ ਕਹਾਣੀ ਉਹਨਾਂ ਨੇ ਘੜੀ ਹੈ ਕਿਸੇ ਬੰਦੇ ਨੇ, ਜਿਹੜੀ ਆਪਦੇ ਹੁੰਦੇ ਆਪਣੇ ਬੰਦੇ ਉਹਨਾਂ ਦੇ, ਉਹ ਕਹਿੰਦਾ ਜੀ ਮੈਂ ਉੱਥੇ ਆਇਆ, ਮੇਰੇ 'ਚ ਇੱਕ ਚਿੱਟੀ ਸਕੋਰਪੀਓ 'ਚ ਬੰਦੇ ਆਏ, ਉਹ 'ਚ ਭਾਨਾ ਸਿੱਧੂ ਸੀ, ਉਹਨੂੰ ਪਛਾਣਦਾ ਜੀ, ਉਹ ਸੀ ਕੋਈ ਨਾਲ ਕੋਈ ਹੋਰ ਸੀ, ਇਹਨਾਂ ਨੇ ਮੇਰੀ ਚੈਨੀ ਖੋਹ ਲਈ।
ਹੂੰ ਜੀ ਹੂੰ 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 ਜੀ, ਹੂੰ
ਚੈਨੀ ਖੋਹਣ ਦਾ ਪਰਚਾ ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ ਭਾਨੇ ਦੇ ਦਰਜ ਕੀਤਾ ਗਿਆ।
ਹੂੰ ਹੂੰ
ਇਹ ਪੰਜਾਬ ਦਾ ਮੁੱਖ ਮੰਤਰੀ ਕਿਸ ਹੱਦ ਤੱਕ ਗਿਰ ਚੁੱਕਿਆ। ਪਹਿਲਾਂ ਉਹਨੂੰ ਥਾਣੇ 'ਚ ਸੀਏ ਸਟਾਫ ਦੇ ਵਿੱਚ ਲੁਧਿਆਣੇ ਉਹਦੀ ਕੁੱਟਮਾਰ ਕਰਾਈ ਜਾਂਦੀ ਹੈ, ਠੰਡਾ ਪਾਣੀ ਪਾਇਆ ਜਾਂਦਾ ਉੱਤੇ, ਰਾਤ ਨੂੰ ਨੰਗਾ ਕਰਕੇ ਬਾਹਰ ਸੀਏ ਸਟਾਫ 'ਚ ਬੰਨਿਆ ਜਾਂਦਾ।
ਹੂੰ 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 ਹੂੰ
ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਕਹਿੰਦਾ ਵੀ ਨੰਗੇ ਦੀ ਕੁੱਟਦੇ ਹੋਏ ਦੀ ਮੈਨੂੰ ਭੇਜੋ।
ਇਹ ਗੱਲ ਤੁਹਾਨੂੰ ਕਿਹਨੇ ਦੱਸੀ ਸੀ?
ਇਹੀ ਗੱਲ ਜਦੋਂ ਭਾਨਾ ਇਹਨੂੰ ਜੇਲ੍ਹ ਛੱਡਣ ਜਾ ਰਹੇ ਸੀ, ਉਹਨੇ ਜਿੰਨੇ ਮੇਰੇ ਸਾਥੀ ਇੱਥੋਂ ਨਾਲ ਉਹਦੇ ਗਏ, ਉਹਦਾ ਭਰਾ ਵੀ ਗਿਆ, ਉਹਨਾਂ ਨੂੰ ਭਾਨੇ ਨੇ ਆਪਣੀ ਜ਼ਬਾਨੀ ਜਿੰਨਾ ਵੀ ਸਮਾਂ ਉਹਨੂੰ ਮਿਲਣ ਦਾ ਮਿਲਿਆ, ਉਹਨੇ ਦੱਸੀ ਕਿ ਮੇਰੇ ਨਾਲ ਆਹ ਵਾਪਰਿਆ।
ਜੀ, ਹੂੰ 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 ਹੂੰ
ਉਦੋਂ ਅੱਗੇ ਜਾ ਲਓ, ਜਦੋਂ ਭਾਨੇ ਨੂੰ ਉੱਥੋਂ ਜੱਜ ਸਾਹਿਬ ਦਾ ਹੁਕਮ ਹੁੰਦਾ ਵੀ ਇਹਨੂੰ ਭਾਈ ਤੁਸੀਂ ਜੇਲ੍ਹ ਛੱਡ ਕੇ ਆਉਣਾ, ਇਹਦਾ ਰਿਮਾਂਡ ਖਤਮ ਹੈ,
ਹੂੰ ਹੂੰ ਹੂੰ
ਤਾਂ ਭਾਨੇ ਨੂੰ ਦੁਬਾਰਾ ਜੇਲ੍ਹ ਛੱਡਣ ਤੋਂ ਪਹਿਲਾਂ ਸੀਏ ਸਟਾਫ ਲੁਧਿਆਣਾ ਫੇਰ ਲੈ ਜਾਂਦੇ ਆ।
ਹੂੰ
ਉੱਥੇ ਫੇਰ ਅਫਸਰ ਇਹ ਗੱਲ ਕਹਿੰਦੇ ਆ ਕਿ ਤੂੰ ਹਲੇ ਬੋਲਣੋਂ ਨਹੀਂ ਹਟਿਆ ਉੱਥੇ।
ਹੂੰ ਹੂੰ ਬਿਲਕੁਲ ਹੂੰ
ਭਾਨਾ ਕਹਿੰਦਾ ਨਾ ਕਿ ਮੈਂ ਦਬਦਾ ਨਹੀਂ। ਕਹਿੰਦੇ ਕੋਈ ਗੱਲ ਨਹੀਂ ਪੁੱਤ, ਹੁਣ ਤੈਨੂੰ ਅਸੀਂ ਦੱਸਾਂਗੇ ਥਾਣੇ ਕੀ ਹੁੰਦੇ ਆ, ਪੁਲਿਸ ਕੀ ਹੁੰਦੀ ਆ, ਸੀਏ ਸਟਾਫ ਕੀ ਹੁੰਦਾ।
ਹੂੰ ਇਹਦਾ ਮਤਲਬ ਇਹ ਗੱਲਾਂ ਤੇ ਗੱਲ ਸਾਫ਼ ਹੈ ਕਿ ਜ਼ੁਬਾਨ ਬੰਦੀ ਲਈ ਹੈ।
ਬਿਲਕੁਲ। ਹੁਣ ਅੱਜ ਦੀ ਰਾਤ ਪਟਿਆਲੇ ਦੇ ਵਿੱਚ ਸੀਏ ਸਟਾਫ ਦੇ ਅੰਦਰ, ਪਟਿਆਲੇ ਦੇ ਅੰਦਰ ਭਾਨੇ ਨਾਲ ਪੁਲਿਸ ਕੀ ਕਰੂਗੀ?
ਹੂੰ
ਇਹ ਸੋਚਣ ਵਾਲੀ ਗੱਲ ਆ।
ਹੂੰ
ਕੀ ਉਹਦੇ ਕੋਈ ਗੁਪਤ ਅੰਗਾਂ ਦੇ ਵਿੱਚ ਕੋਈ ਮਿਰਚਾਂ ਪਾਉਣਗੇ?
ਹੂੰ
ਕੋਈ ਉਹ ਤਸ਼ੱਦਦ, ਜੋ ਜੋ ਬੁੱਚੜਪਣਾ ਆਪਾਂ ਅੱਸੀ ਨੱਬੇ ਦੇ ਦੌਰ 'ਚ ਸੁਣਦੇ ਰਹੇ ਹਾਂ ਵੀ ਕਿਵੇਂ ਤਸੀਹੇ ਦਿੱਤੇ ਜਾਂਦੇ ਸੀ, ਕਿਵੇਂ ਤਸ਼ੱਦਦ ਹੁੰਦਾ ਸੀ, ਕਿਵੇਂ ਸਾਡੇ ਨੌਜਵਾਨ ਮੁੰਡਿਆਂ ਨੂੰ ਜਲੀਲ ਕੀਤਾ ਜਾਂਦਾ ਸੀ, ਤੇ ਉਹ ਇੰਨਾ ਜਲੀਲ ਹੋ ਜਾਂਦੇ ਸੀ, ਇੰਨਾ ਜ਼ਿੰਦਗੀ ਤੋਂ ਮਤਲਬ ਕਿ ਉਹ ਕਹਿੰਦੇ ਵੀ ਹੁਣ ਤਾਂ ਇਦੋਂ ਤਾਂ ਮਰਿਆ ਚੰਗਾ ਬੰਦਾ।
ਹੂੰ ਹੂੰ
ਉਦੋਂ ਸਾਡੇ ਨੌਜਵਾਨ ਮੁੰਡਿਆਂ ਨੇ ਘਰ ਛੱਡਤੇ ਸੀ।
ਹੂੰ
ਇਹ ਚੱਕਰ, ਇਹ ਤਸ਼ੱਦਦ ਦੇ ਕਰਕੇ ਕਿ ਯਾਰ ਇਹਨਾਂ ਨੇ ਬੁੱਚੜਾਂ ਦੇ ਹੱਥ ਆ ਗਏ, ਪਤਾ ਨਹੀਂ ਕੀ ਕਰਨਗੇ। ਹੁਣ ਜਿਹੜੇ ਬੰਦੇ ਨੂੰ ਤੁਸੀਂ ਨੰਗਾ ਕਰਕੇ ਉਹਦੀ ਵੀਡੀਓ ਬਣਾ ਰਹੇ ਆ, ਉਹ ਬੰਦੇ ਦੇ ਪੱਲੇ ਕੀ ਰਹਿੰਦਾ?
ਹੂੰ ਹੂੰ।
ਬੰਦਾ ਇੱਕ ਸਵੈ ਮਾਨ 'ਚ ਆਪਣੀ ਇੱਜ਼ਤ, ਆਪਣੀ ਅਣਖ ਲਈ ਜਿਉਂਦਾ ਫਿਰਦਾ ਹੁੰਦਾ।
ਹੂੰ
ਜਦੋਂ ਕਿਸੇ ਵੀ ਜਿਹੜੇ ਬੰਦੇ ਦੇ ਅੰਦਰ ਵੀ ਮਾੜੀ ਮੋਟੀ ਗੈਰਤ ਆ, ਉਹਦੀ ਅਣਖ ਨੂੰ ਢਾਹ ਲੱਗਦੀ ਹੈ, ਸੱਟ ਵੱਜਦੀ ਹੈ, ਉਹ ਬੰਦਾ ਕੀ ਕਦਮ ਚੱਕਦਾ ਆਪਾਂ ਸੋਚ ਨਹੀਂ ਸਕਦੇ।
ਹੂੰ ਤੁਹਾਨੂੰ ਕੀ ਲੱਗਦਾ ਸਾਰੇ ਜਿਹੜੇ ਵਾਰ ਹੋ ਰਹੀਆਂ ਸਾਰੀਆਂ ਘਟਨਾਵਾਂ ਇੱਕ ਦੂਜੇ ਨਾਲ ਜੁੜਦੀਆਂ ਜਾ ਰਹੀਆਂ, ਤੁਸੀਂ ਦੱਸਿਆ ਤਰੀਕਾਂ ਦਾ ਵੇਰਵਾ ਵੀ, ਤੁਹਾਨੂੰ ਲੱਗਦਾ ਹੈ ਪੰਜਾਬ ਪੁਲਿਸ ਦਾ ਜਿਹੜਾ ਰਾਜ ਆ ਗਿਆ ਪੰਜਾਬ ਦੇ ਵਿੱਚ, ਸਿੱਧੀ ਪੰਜਾਬ ਪੁਲਿਸ ਦੀ ਮਰਜ਼ੀ ਹੈ ਜਾਂ ਕਹਾਣੀ ਹੋਰ ਪਿੱਛੇ?
ਨਹੀਂ, ਪੰਜਾਬ ਪੁਲਿਸ ਦਾ ਤਾਂ ਕੀ ਹੈ, ਇਹਦਾ ਉੱਪਰੋਂ ਬੈਠਾ ਜਿਹੜਾ ਹੁਕਮ ਕਰਦਾ ਪੰਜਾਬ ਦਾ ਮੁੱਖ ਮੰਤਰੀ ਹੈ, ਜਿਹੜਾ ਇਹ ਗੱਲ ਐਡੇ ਪੱਧਰ ਤੱਕ ਬੰਦਾ, ਐਡੇ ਨੀਵੇਂ ਪੱਧਰ ਤੱਕ ਬੰਦਾ ਆ ਜੇ ਕਿ ਤੁਸੀਂ ਮੈਨੂੰ ਦੀ ਕੁੱਟ ਕੇ ਵੀਡੀਓ ਬਣਾ ਕੇ ਭੇਜੋ, ਮੈਨੂੰ ਵੀਡੀਓ ਕਾਲ ਤੇ ਦਿਖਾਓ ਵੀ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ।
ਹੂੰ
ਇਹ ਲੈਵਲ ਆ ਯਾਰ ਪੰਜਾਬ ਦੇ ਮੁੱਖ ਮੰਤਰੀ ਦਾ। ਨਾਲੇ ਭਾਨਾ ਕਿੱਡਾ ਕੁ ਵੱਡਾ ਖਤਰਾ ਹੋ ਸਕਦਾ ਇੱਕ ਮੁੱਖ ਮੰਤਰੀ ਲਈ ਯਾਰ? ਜਾਂ ਭਾਨਾ ਕੋਈ ਬਲਾਤਕਾਰੀ ਹੈ?
ਹੂੰ
ਕੋਈ ਭਾਨੇ ਨੇ ਕਿਸੇ ਦਾ ਕੋਈ ਸਮਗਲਰ ਆ ਭਾਨਾ, ਕੋਈ ਕਿਸੇ ਦਾ ਕਤਲ ਕੀਤਾ ਭਾਨੇ ਨੇ?
ਹੂੰ
ਤੁਸੀਂ ਐਡਾ ਤਸ਼ੱਦਦ ਕਰ ਰਹੇ ਹੋ ਸਿਰਫ ਆਵਾਜ਼ ਬੰਦ ਕਰਨ ਲਈ।
ਹੂੰ
ਇਹਦਾ ਉੱਥੇ ਉਹਨਾਂ ਬੰਦਿਆਂ ਨੂੰ ਭਾਨੇ ਨੇ ਇਹ ਵੀ ਦੱਸਿਆ, ਉਹ ਕਹਿੰਦਾ ਤੁਸੀਂ ਗੱਲਾਂ ਕਿਹੜੀਆਂ ਕਰਦੇ ਆ, ਕਿਹੜੀਆਂ ਇੱਥੇ ਆਪਣੀਆਂ ਏਜੰਟਾਂ ਜੁੰਟਾਂ ਵਾਲੀ ਗੱਲ ਕੋਈ ਨਹੀਂ ਹੈਗੀ, ਇਹਦਾ ਤੁਸੀਂ ਰੜਕਦੇ ਹੋ ਮੁੱਖ ਮੰਤਰੀ ਦੀ ਅੱਖਾਂ 'ਚ।
ਹੂੰ ਹੂੰ
ਅਸੀਂ ਕਿਉਂ ਰੜਕਦੇ ਹਾਂ? ਅਸੀਂ ਕੀ ਗੁਨਾਹ ਕਰ ਰਹੇ ਹਾਂ? ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ। ਅਸੀਂ ਕਹਿੰਦੇ ਹਾਂ ਪੰਜਾਬ ਦੀਆਂ ਮਾਵਾਂ ਹਜ਼ਾਰਾਂ ਰੋਜ਼ ਬਿਲਕਦੀਆਂ ਨੇ, ਧਾਹਾਂ ਮਾਰਦੇ ਆ ਲੋਕ ਵੀ ਚਿੱਟੇ ਨਾਲ ਸਾਡੇ ਜਵਾਕ ਮਰੀ ਜਾਂਦੇ ਆ। ਤੂੰ ਤਾਂ ਅੱਜ ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਜਨਾਬ ਸਤੌਜ ਵਾਲੋ ਅੱਜ ਉੱਥੇ ਬੋਲੇ ਹੋ ਆਪਣੇ ਲੁਧਿਆਣੇ ਛੱਬੀ ਜਨਵਰੀ ਤੇ ਕਿ ਸਾਡੇ ਘਰੇ ਭਾਈ ਕੋਈ ਬੱਚਾ ਆਉਣ ਵਾਲਾ ਹੈ, ਖੁਸ਼ੀ ਦੀ ਗੱਲ ਹੈ।
ਹੂੰ
ਅਸੀਂ ਵੀ ਕਹਿੰਦੇ ਹਾਂ ਕੋਈ ਗੱਲ ਨਹੀਂ, ਚੰਗੀ ਗੱਲ ਹੈ ਭਾਈ, ਜੇ ਵਿਆਹ ਹੋਇਆ ਬੱਚਾ ਵੀ ਆਊਗਾ।
ਹੂੰ
ਹਰ ਇੱਕ ਘਰ ਦੇ, ਹਰ ਪਰਿਵਾਰ ਦੇ ਵਿੱਚ ਬੱਚਾ ਆਉਣਾ ਚਾਹੀਦਾ। ਹਰ ਮਾਂ ਪਿਓ ਦਾ ਇੱਕ ਸੁਪਨਾ ਹੁੰਦਾ ਵੀ ਸਾਡੇ ਘਰੇ ਬੱਚਾ ਆਵੇ। ਪਰ ਜਿਹੜਾ ਸ਼ਿਕਾਰ ਤੂੰ ਲੋਕਾਂ ਦੇ ਬੱਚਿਆਂ ਦਾ ਖੇਡ ਰਿਹਾ ਯਾਰ, ਭਾਨਾ ਕਿਸੇ ਦਾ ਪੁੱਤ ਨਹੀਂ, ਕਿਸੇ ਦਾ ਭਰਾ, ਕਿਸੇ ਦਾ ਪੁੱਤ ਹੈ, ਉਹਦੇ ਨਾਲ ਕੀ ਕਰ ਰਹੇ ਆ?
ਹੂੰ ਕਈ ਲੋਕ ਜਿਹੜੇ aam aadmi party ਦੇ ਸਮਰਥਕ ਹੈ ਜਾਂ ਝਾੜੂ ਵਾਲਿਆਂ ਦੇ ਜਾਂ ਮੁੱਖ ਮੰਤਰੀ ਨੂੰ ਚਾਹਣ ਵਾਲੇ ਆ, ਉਹ ਕਹਿੰਦੇ ਕਿ ਹੋ ਸਕਦਾ ਹੈ ਭਾਨਾ ਸਿੱਧੂ ਇਸ ਸਾਰੇ ਮਸਲੇ ਦੇ ਵਿੱਚ ਇਸ ਕਰਕੇ ਵੀ ਨਿਸ਼ਾਨੇ ਦੇ ਉੱਤੇ ਹੋ ਸਕਦਾ ਕਿਉਂਕਿ ਮੁੱਖ ਮੰਤਰੀ ਦੇ ਲਈ ਜਾਂ ਹੋਰ ਮੰਤਰੀਆਂ ਲਈ, ਸੰਤਰੀਆਂ ਲਈ ਭਾਸ਼ਾ ਠੀਕ ਨਹੀਂ ਸੀ ਭਾਨਾ ਸਿੱਧੂ ਦੀ।
ਚਲੋ ਮੰਨ ਲੈਂਦੇ ਹਾਂ ਭਾਨੇ ਦੀ ਭਾਸ਼ਾ ਠੀਕ ਨਹੀਂ ਸੀ। ਜਿਹੜਾ ਅੱਜ ਕੱਲ੍ਹ ਸਾਡਾ ਮੁੱਖ ਮੰਤਰੀ ਬਣਿਆ ਹੋਇਆ, ਇਹ ਕੀ ਕਹਿੰਦਾ ਰਿਹਾ?
ਹਰਸਿਮਰਤ ਨੂੰ ਸਿਮਰੋ ਹੀ ਦੱਸਦਾ ਹੁੰਦਾ ਸੀ, ਸਿਮਰੋ ਭਾਬੀ।
ਹੂੰ।
ਕੈਪਟਨ ਨੂੰ ਕੀ ਕਹਿੰਦਾ ਰਿਹਾ? ਅਯਾਸ਼ ਹੈ, ਰੂਸਾਂ ਦਾ ਯਾਰ ਹੈ, ਕਿੱਕਲੀਆਂ ਸੁਣਾਉਂਦਾ ਹੁੰਦਾ ਸੀ, ਯਾਦ ਆ ਤੁਹਾਡੇ? ਉਹ ਕਿਹੜਾ ਬੰਦਾ ਜਿਹੜਾ ਨੇ ਸਾਜ਼ਿਸ਼ ਪਾ ਕੇ ਛੰਡਿਆ ਨਹੀਂ ਤੇ ਇਹੋ ਜਿਹੇ ਸ਼ਬਦ ਵਰਤੇ ਆ, ਆਪਾਂ ਸੁਣ ਵੀ ਨਹੀਂ ਸਕਦੇ ਸੀ ਘਰਾਂ 'ਚ ਬੁੜੀਆਂ ਸਾਡੀਆਂ।
ਹੂੰ।
ਅੱਜ ਅੱਜ ਭਾਨੇ ਨੇ ਤਾਂ ਕੋਈ ਇਹੋ ਜਿਹੇ ਸ਼ਬਦ ਨਹੀਂ ਵਰਤਦੇ। ਭਾਨੇ ਦੀ ਇਹੋ ਜਿਹੀ ਕਿਹੜੀ ਸ਼ਬਦਾਵਲੀ ਹੈ, ਭਾਨੇ ਨੇ ਮੁੱਖ ਮੰਤਰੀ ਨੂੰ ਗਾਲਾਂ ਕੱਢਤੀਆਂ ਯਾਰ।
ਹੂੰ।
ਅਸੀਂ ਸਵਾਲ ਹੀ ਪੁੱਛਦੇ ਹਾਂ ਭਾਈ, ਜਿਹੜੇ ਮਸਲੇ ਤੂੰ ਕਰ ਰਿਹਾ, ਚਿੱਟਾ ਤੇਥੋਂ ਰੁਕ ਨਹੀਂ ਰਿਹਾ, ਬਾਹਠ ਹਜ਼ਾਰ ਕਰੋੜ ਰੁਪਇਆ ਤੂੰ ਕਰਜ਼ਾ ਚੱਕ ਲਿਆ, ਉਹ ਪੈਸਾ ਤੂੰ ਪਾਣੀ ਵਾਂਗੂ ਬਹਾ ਰਿਹਾ ਮਸ਼ਹੂਰੀਆਂ ਤੇ, ਐਡਾਂ ਤੇ, ਬਾਹਰਲੇ ਸੂਬਿਆਂ ਨੂੰ ਜਹਾਜ਼ ਲੈ ਕੇ ਤੁਰਿਆ ਫਿਰਦਾ ਰਹਿੰਦਾ, ਵਿਆਹਾਂ ਤੇ ਖਰਚਾ ਤੁਸੀਂ ਚੱ- ਚੱਡੇ ਵਰਗਿਆਂ ਦੇ ਕਰੀ ਜਾਂਦੇ ਹੋ। ਸਾਰੇ ਉਹ ਸਾਡੇ ਸਵਾਲ ਨੇ ਯਾਰ, ਇਹ ਪੰਜਾਬ ਦੇ ਲੋਕਾਂ ਦੇ ਸਵਾਲ, ਸਾਡੇ ਕਿਉਂ ਸਵਾਲ ਨੇ?
ਤੁਸੀਂ ਵੀ ਇੱਕ ਸਿਆਸਤਦਾਨ ਹੋ, ਲੋਕਾਂ 'ਚ ਵੀ ਵਿਚਰ ਰਹੇ ਹੋ। ਇੱਕ ਗੱਲ ਅਸੀਂ ਉਹਨਾਂ ਲੋਕਾਂ ਨਾਲ ਵੀ ਕਰਨ ਦੀ ਕੋਸ਼ਿਸ਼ ਕੀਤੀ, ਸ਼ਾਇਦ ਤੁਸੀਂ ਵੀ ਇਹ ਵੀਡੀਓ ਦੇਖੀ ਹੋਵੇ, ਕਈ ਬੀਬੀਆਂ ਕੁੜੀਆਂ ਵੀ ਸਾਹਮਣੇ ਆਈਆਂ ਕਿ ਭਾਨਾ ਸਿੱਧੂ ਨੇ, ਕਿਸੇ ਨੇ ਕਹਿ ਰਿਹਾ ਕਿ ਢਾਈ ਲੱਖ ਮੁੜਵਾਇਆ, ਕੋਈ ਕਹਿੰਦਾ ਤਿੰਨ ਲੱਖ ਮੁੜਵਾਇਆ, ਦਸ ਹਜ਼ਾਰ ਤਾਂ ਦੂਰ ਛੱਡੋ, ਕਹਿੰਦੇ ਜੇ ਖੁਸ਼ੀ-ਖੁਸ਼ੀ ਸਾਨੂੰ ਦੇਣਾ ਵੀ ਪੈ ਗਿਆ ਅਸੀਂ ਦੇਣ ਨੂੰ ਤਿਆਰ ਬੈਠੇ ਹਾਂ, ਪਰ ਝੂਠਾ ਹੋ ਰਿਹਾ ਜੋ ਕੁਛ ਹੋ ਰਿਹਾ।
ਉਹ ਕਈ ਪਰਿਵਾਰ ਸਾਹਮਣੇ ਆਏ, ਕਿਸੇ ਦਾ ਵੀਹ ਲੱਖ, ਕਿਸੇ ਦਾ ਪੰਦਰਾਂ ਲੱਖ। ਉਹ ਇਹ ਵੀ ਕਹਿ ਰਹੇ ਆ ਕਿ ਅਸੀਂ ਲੱਖ ਰੁਪਈਆ ਦੇਣ ਦੀ ਕੋਸ਼ਿਸ਼ ਵੀ ਕੀਤੀ ਵੀ ਭਾਨਿਆ ਸਾਂਝੀ ਥਾਂ ਤੇ ਲਾ ਦੇ, ਤੇ ਸਾਡੇ ਤੋਂ ਭਾਨੇ ਨੇ ਦਸ ਰੁਪਈਏ ਦੀ ਚਾਹ ਵੀ ਨਹੀਂ ਪੀਤੀ। ਮੈਨੂੰ ਅੱਜ ਕਰਨਾਲ ਤੋਂ ਫੋਨ ਆਇਆ, ਉਹ ਕਹਿੰਦਾ ਬਾਈ ਸਾਡਾ ਪੰਦਰਾਂ ਲੱਖ ਰੁਪਈਆ ਭਾਨੇ ਨੇ ਵਾਪਸ ਕਰਾਇਆ ਸੀ।
ਹੂੰ।
ਜਾਣੀ ਇਕੱਲਾ ਪੰਜਾਬ ਚੋਂ ਨਹੀਂ, ਹਰਿਆਣਾ, ਰਾਜਸਥਾਨ ਚੋਂ ਵੀ ਬੰਦੇ ਆਉਂਦੇ ਸੀ ਜਿਨ੍ਹਾਂ ਦੇ ਭਾਨਾ ਪੈਸੇ ਵਾਪਸ ਕਰਾ ਰਿਹਾ ਸੀ। ਇਹ ਕੰਮ ਸਰਕਾਰ ਦਾ, ਇਹ ਕੰਮ ਭਾਨੇ ਦਾ, ਸਾਡਾ।
ਇਹ ਦੋ ਘਟਨਾਵਾਂ ਇਸ ਤਰ੍ਹਾਂ ਦੀਆਂ ਹੋ ਗਈਆਂ। ਇੱਕ ਪਰਮਿੰਦਰ ਸਿੰਘ ਝੋਟਾ ਮਾਨਸੇ ਵਾਲਾ ਮਸ਼ਹੂਰ ਹੋ ਗਿਆ ਸੀ ਇਸੇ ਕਰਕੇ ਕਿ ਜਿਹੜਾ ਕੰਮ ਤਸਕਰਾਂ ਨੂੰ ਫੜਨ ਦਾ ਪੁਲਿਸ ਨੇ, ਸਰਕਾਰ ਨੇ ਕਰਨਾ ਸੀ, ਉਹਨੇ ਕਰਨਾ ਸ਼ੁਰੂ ਕੀਤਾ ਤੇ ਉਹਦੇ ਤੇ ਪਰਚਾ। ਹੁਣ ਇਸ ਮਸਲੇ 'ਚ ਏਜੰਟਾਂ ਦੇ ਉੱਤੇ, ਠੱਗ ਏਜੰਟਾਂ ਤੇ ਜਿਹੜੀ ਨੱਥ ਪਾਉਣੀ ਸੀ ਉਹ ਪੁਲਿਸ ਤੇ ਸਰਕਾਰ ਦਾ ਕੰਮ ਸੀ, ਕਹਿੰਦੇ ਭਾਨੇ ਨੇ ਕੀਤਾ ਤੇ ਇਸ ਤੇ ਪਰਚਾ।
ਜਿਹੜਾ ਵੀ ਬੰਦਾ ਬੋਲੂਗਾ, ਜਿਹੜਾ ਵੀ ਕੰਮ ਕਰੂਗਾ, ਜਿਹੜਾ ਵੀ ਜਗਾਊਗਾ, ਮੇਰੇ ਤੇ ਕਿਹੜਾ ਹੋਇਆ ਨਹੀਂ। ਹਰੀਕੇ ਪੱਤਨ ਕਾਹਦਾ ਪਰਚਾ ਦਿੱਤਾ? ਚਿੱਟੇ ਦਾ। ਜਿਹੜਾ ਬੰਦਾ ਦਸ ਸਾਲ ਤੋਂ ਨਸ਼ਿਆਂ ਦੇ ਖਿਲਾਫ ਬੋਲੀ ਲਈ, ਪਾਣੀ ਲਈ ਲੜ ਰਿਹਾ ਯਾਰ, ਉਹ ਬੰਦੇ ਨੇ ਪਰਚਾ ਚਿੱਟੇ ਦਾ। ਸੁਖਪਾਲ ਸਿੰਘ ਖਹਿਰੇ ਦਾ ਕੀ ਰੌਲਾ ਸੀ ਇਹਦੇ ਨਾਲ? ਉਹ ਵੀ ਤੱਥਾਂ ਦੇ ਆਧਾਰ ਤੇ ਸਵਾਲ ਚੱਕਦਾ ਸੀ, ਉਹਦੇ ਪਰਚਾ ਚਾਰ ਮਹੀਨੇ ਅੰਦਰ ਜੇਲ੍ਹ ਕਟਾਈ। ਹਾਲਾਂਕਿ ਉਹ ਬੰਦਾ ਆਪਣੀ ਪਾਰਟੀ ਤੋਂ ਉੱਪਰ, ਪੱਧਰ ਤੋਂ ਉੱਪਰ ਉੱਠ ਕੇ, ਉਹਦੀਆਂ ਹਦਾਇਤਾਂ ਤੋਂ ਉੱਪਰ ਉੱਠ ਕੇ ਬੰਦੇ ਨੇ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਹੈ। ਉਹਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਹਾਈ ਸੁਪਰੀਮ ਕੋਰਟ ਤੱਕ ਗਿਆ। ਇੰਨਾ ਜ਼ੋਰ ਸਾਨੂੰ ਅੰਦਰ ਲਾਉਣ ਤੇ ਜਿੰਨਾ ਤੂੰ ਲਾਇਆ ਹੈ, ਜਿੰਨਾ ਸਾਡੇ ਪਰਚੇ ਤੂੰ ਪਾ ਰਿਹਾ, ਸਾਨੂੰ ਜਲੀਲ ਕਰਾ ਰਿਹਾ, ਕਟਾ ਰਿਹਾ, ਇੰਨਾ ਜ਼ੋਰ ਚਿੱਟਾ ਰੋਕਣ ਤੇ ਲਾ ਦੇ, ਇੰਨਾ ਜ਼ੋਰ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਇਨਸਾਫ ਤੇ ਲਾ ਦੇ, ਇੰਨਾ ਜ਼ੋਰ ਪੰਜਾਬ ਦੇ ਕੋਈ ਵਿਕਾਸ ਤੇ ਲਾ ਦੇ, ਬੇਰੁਜ਼ਗਾਰੀ ਹੈ, ਜਵਾਨੀ ਬਾਹਰ ਭੱਜ ਰਹੀ ਹੈ, ਇੰਨਾ ਜ਼ੋਰ ਉਧਰ ਲਾ ਦੇ ਯਾਰ। ਉਧਰ ਤੇਰੇ ਕੋਲ ਚੁਟਕਲੇ ਆ, ਕਹਾਣੀਆਂ, ਗੱਪਾਂ, ਗੱਲਾਂ ਦਾ ਕੜਾਹ ਬਣਾ ਆਪਣਾ ਦੇਈ ਇਹਨਾਂ ਲੋਕਾਂ ਨੂੰ।
ਕਈ ਬੁੱਧੀਜੀਵੀ ਬੈਠੇ ਆ ਨਾ, ਉਹ ਸੋਸ਼ਲ ਮੀਡੀਆ ਤੇ ਵੀ ਲਿਖ ਰਹੇ ਆ, ਸੱਥਾਂ 'ਚ ਬਜ਼ੁਰਗ ਵੀ ਇਹ ਗੱਲਾਂ ਕਰਦੇ ਅਕਸਰ ਦਿਖਾਈ ਦੇ ਰਹੇ ਆ, ਅਸੀਂ ਵਿਚਰ ਰਹੇ ਜਦੋਂ ਪਿੰਡਾਂ 'ਚ। ਉਹ ਕਹਿੰਦੇ ਕਿ ਜੇ ਸਰਕਾਰ ਨੂੰ ਪੁੱਛਣ ਦੇ ਲਈ ਵਿਰੋਧੀ ਧਿਰ ਇੰਨੀ ਕਮਜ਼ੋਰ ਹੋਵੇ, ਫਿਰ ਜਦੋਂ ਲੋਕ ਆਪ ਉੱਠਦੇ ਆ ਇੱਕਾ ਦੁੱਕਾ ਤੇ ਫਿਰ ਉਹਨਾਂ ਨੂੰ ਦੱਬਣ ਦਾ ਕੋਸ਼ਿਸ਼ ਹਮੇਸ਼ਾ ਹੁੰਦੀ ਰਹੀ ਹੈ। ਕਹਿੰਦੇ ਵਿਰੋਧੀ ਧਿਰ ਹੀ ਇੰਨੀ ਕਮਜ਼ੋਰ ਹੋ ਗਈ ਹੈ, ਕਾਂਗਰਸ ਵਾਲੇ।
ਅਸਲ ਅਸਲ ਉਹ ਸਾਰੇ ਉਸ ਤਰ੍ਹਾਂ ਦੇ ਨੇ ਨਾ।
ਹੂੰ।
ਹੁਣ ਅੱਜ ਮੰਨ ਲਓ ਜਿਹੜਾ ਵੀ ਮੁੱਦਾ ਅਸੀਂ ਉਠਾਉਂਦੇ ਆ, ਉਹ ਮੁੱਦਾ ਬਾਦਲ ਨਹੀਂ ਉਠਾ ਸਕਦੇ, ਉਹ ਮੁੱਦਾ ਕਾਂਗਰਸੀ ਨਹੀਂ ਉਠਾ ਸਕਦੇ, ਕਿਉਂਕਿ ਉਹ ਆਪ ਵਿੱਚ ਲਿਬੜੇ ਰਹੇ ਨੇ ਇਹ ਸਾਰੇ ਮਸਲੇ 'ਚ, ਇਸ ਹਵਾਮ 'ਚ ਸਾਰੇ ਨੰਗੇ ਨੇ।
ਹੂੰ।
ਉਹਨਾਂ ਲੋਕ ਤੇ ਉਹਨਾਂ ਦੀ ਗੱਲ ਤੇ ਲੋਕ ਯਕੀਨ ਹੀ ਨਹੀਂ ਕਰਦੇ।
ਹੂੰ
ਇਸੇ ਕਰਕੇ ਦੋ ਅਫਸਰ ਨੇ ਭਾਨੇ ਨੂੰ ਕਿਹਾ ਕਿ ਵਿਰੋਧੀ ਧਿਰ ਤਾਂ ਤੁਸੀਂ ਬਣੇ ਬੈਠੇ ਆ।
ਹੂੰ ਅੱਛਾ, ਇਹ ਵੀ ਗੱਲ ਕਹੀ
ਵੀ ਤੁਸੀਂ ਤਾਂ ਰੜਕੋਗੇ ਹੀ, ਵੀ ਇਹ ਮਸਲੇ ਏਜੰਟਾਂ ਦੇ ਉਂਟਾਂ ਦੇ ਨਹੀਂ, ਤੁਸੀਂ ਜਿਹੜੇ ਸਵਾਲ ਕਰਦੇ ਹੋ ਤਾਂ ਰੜਕਦੇ ਹੋ, ਵਿਰੋਧੀ ਧਿਰ ਤੁਸੀਂ ਬਣੇ ਬੈਠੇ ਹੋ ਪੰਜਾਬ 'ਚ।
ਹੂੰ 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 ਹੂੰ
ਤੇ ਇਸੇ ਕਰਕੇ ਸਾਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ।
ਆ ਜਿਹੜੀਆਂ ਦੋ ਤਿੰਨ ਉਦਾਹਰਨਾਂ ਸਾਹਮਣੇ ਆ ਗਈਆਂ, ਇਹਦਾ ਮਤਲਬ ਤਾਂ ਇਹ ਹੈ ਕਿ ਪੰਜਾਬ ਦੇ ਬਹੁਤੇ ਨੌਜਵਾਨ ਜਿਹੜੇ ਪਿੰਡਾਂ 'ਚ ਆਉਣ ਵੀ, ਮੰਨ ਲਓ ਤੁਸੀਂ ਉਨੱਤੀ ਨੂੰ ਵੱਡਾ ਇਕੱਠ ਕਰਨ ਦਾ ਜਿਹੜਾ ਐਲਾਨ ਕੀਤਾ ਹੋਇਆ, ਕਈ ਮਾਵਾਂ ਤਾਂ ਤੋਰਨਗੀਆਂ ਨਹੀਂ ਕਿ ਪੁੱਤਰ ਤੇਰੇ ਨਾਲ ਪਤਾ ਨਹੀਂ ਕੀ ਕੀ ਹੋ ਸਕਦਾ ਕੱਲ।
ਮੈਂ ਇਹ ਕਹਿਣਾ ਚਾਹੁੰਦਾ ਵੀ ਉਨੱਤੀ ਦਾ ਇਕੱਠ ਹੈ ਕੋਟ ਦੁੰਨੇ ਜ਼ਿਲ੍ਹੇ ਬਰਨਾਲੇ ਦਾ ਪਿੰਡ ਆ, ਭਾਨੇ ਦਾ ਪਿੰਡ ਹੈ।
ਹੂੰ
ਜੇ ਅੱਜ ਅਸੀਂ ਨਹੀਂ ਵੀ ਆਏ ਉੱਥੇ, ਘਰਾਂ 'ਚ ਬੈਠੇ ਰਹੇ ਵੀ ਛੱਡੋ ਪਰੇ ਆਪਾਂ ਕੀ ਲੈਣਾ, ਤਾਂ ਫਿਰ ਸਾਡੇ ਲਈ ਕੱਲ੍ਹ ਨੂੰ ਲੜੂਗਾ ਕੌਣ, ਖੜੂਗਾ ਕੌਣ, ਬੋਲੂਗਾ ਕੌਣ?
ਹੂੰ ਹੂੰ
ਇਹ ਤੁਹਾਨੂੰ ਘਰਾਂ 'ਚ ਬੈਠੇ ਨੂੰ ਦੱਬ ਦੇਣਗੇ।
ਹੂੰ
ਇਹ ਭੁਲੇਖਾ ਨਾ ਪਾਲ ਵੀ ਘਰਾਂ 'ਚ ਜੁੰਦੇ ਕੁੰਡੇ ਮਾਰ ਕੇ ਭੱਜ ਜਾਂਗੇ।
ਹੂੰ
ਅਸੀਂ ਬੰਦੇ ਦੇ ਜਾਣ ਤੋਂ ਬਾਅਦ, ਜੇਲ੍ਹ ਜਾਣ ਤੋਂ ਬਾਅਦ, ਦੁਨੀਆ ਤੋਂ ਜਾਣ ਤੋਂ ਬਾਅਦ ਅਸੀਂ ਸੋਚਦੇ ਹੁੰਦੇ ਬੰਦਾ ਚੰਗਾ ਸੀ ਯਾਰ, ਇਹਦੀਆਂ ਗੱਲਾਂ ਚੰਗੀਆਂ ਸੀ, ਉਹਦੇ ਭਾਸ਼ਣ ਸੁਣਦੇ ਰਹਿੰਦੇ ਹਾਂ, ਮਗਰੋਂ ਬੋਲੀਆਂ ਹੋਈਆਂ ਗੱਲਾਂ ਸੁਣਦੇ ਰਹਿੰਦੇ ਹਾਂ।
ਹੂੰ ਹੂੰ ਹੂੰ
ਜਿਉਂਦੇ ਜੀ ਕਿਉਂ ਨਹੀਂ ਬੰਦੇ ਦੇ ਨਾਲ ਖੜਦੇ ਯਾਰ?
ਹੂੰ ਤੁਸੀਂ ਅੱਜ ਜਿਹੜਾ ਲਾਈਵ ਹੋਇਆ ਉਹਦੇ 'ਚ ਵੀ ਬੜਾ ਗੁੱਸੇ 'ਚ ਨਜ਼ਰ ਆਏ, ਸਾਨੂੰ ਤਾਂ ਐਂ ਲੱਗਿਆ ਕਿ ਯਾਰ ਤੁਸੀਂ ਜਦੋਂ ਭੋਗ ਤੇ ਜਾਂ ਮੇਲਾ ਲੱਗਣਾ ਉਦੋਂ ਤਾਂ ਬੜਾ ਇਕੱਠ ਵੱਡਾ ਕਰ ਦਿੰਦੇ ਹੋ, ਜਿਉਂਦੇ ਜੀ ਖੜਦੇ ਕੋਈ ਨਹੀਂ।
ਬਿਲਕੁਲ ਇਹੀ ਦੁੱਖ ਆ ਤਾਂ ਸਾਡਾ ਬਾਈ।
ਹੂੰ
ਸਾਡੇ ਕੋਲ ਬੰਦੇ ਕਿੰਨੇ ਕੁ ਰਹਿ ਗਏ ਜਿਹੜੇ ਸਾਨੂੰ ਜਗਾਉਂਦੇ ਆ, ਬੋਲਦੇ ਆ? ਇਹ ਤਾਂ ਸਾਰੇ ਗੰਢ ਧੁੱਪ ਕਰ ਗਏ।
ਹੂੰ
ਜਿੰਨੀਆਂ ਵਿਰੋਧੀ ਧਿਰਾਂ ਸਾਰੀਆਂ ਅੰਦਰ ਖਾਤੇ ਗੰਢ ਧੁੱਪ ਕਰਕੇ ਗੱਠਜੋੜ ਕਰਕੇ ਚੁੱਪ ਹੋ ਗਏ। ਕਿਹੜੇ ਮੁੱਦੇ ਨੇ ਜਿਹੜੇ ਹੁਣ ਤੱਕ ਅਸੀਂ ਲੈ ਕੇ ਆ ਰਹੇ ਹਾਂ, ਇਹ ਲੈ ਕੇ ਆਏ ਆ ਕੋਈ? ਇਹ ਤਾਂ ਵਿਧਾਨ ਸਭਾ 'ਚ ਵੀ ਹੈਗੇ ਵਿਰੋਧੀ ਧਿਰ 'ਚ, ਉੱਥੇ ਵੀ ਕਿੰਨੇ ਇਕੱਠਾਉਂਦੇ ਆ ਮੁੱਦੇ ਇਹ।
ਇਹ ਵੀ ਪਤਾ ਲੱਗਿਆ ਕਿ ਕਈ ਸੱਤਾ ਵਾਲੇ ਵੀ ਤੇ ਵਿਰੋਧੀ ਵਾਲੇ, ਕਈ ਪੋਲੀਟੀਸ਼ੀਅਨ ਐਸੇ ਨੇ ਜਿਨ੍ਹਾਂ ਦਾ ਪੈਸਾ ਕਹਿੰਦੇ ਸੁਣਨ ਚ ਆਇਆ ਵੀ ਇਹ ਟਰੈਵਲ ਇਹਨਾਂ ਦੇ ਇਮੀਗ੍ਰੇਸ਼ਨ ਵਾਲੇ ਪਾਸੇ ਲੱਗਾ ਹੋਇਆ, ਕਈ ਟਰੈਵਲ ਏਜੰਟ ਇਹਨਾਂ ਨੇ ਵੀ ਪੈਦਾ।
ਤੁਸੀਂ ਇਹ ਦੇਖਿਆ ਵੀ ਸਰਕਾਰਾਂ ਦੇ ਵਿੱਚ ਚਾਹੇ ਬਾਦਲ ਹੋਵੇ ਸਰਕਾਰ, ਚਾਹੇ ਕਾਂਗਰਸ ਹੋਵੇ ਸਰਕਾਰ, ਏਜੰਟਾਂ ਦੇ ਉੱਤੇ ਪਰਚੇ ਹੋਏ, ਅਰਬਾਂ ਰੁਪਈਆਂ ਦੀ ਠੱਗੀ ਆ ਲੋਕਾਂ ਨਾਲ, ਜ਼ਮੀਨਾਂ ਗਹਿਣੇ ਬੈ ਪੈ ਗਈਆਂ ਲੋਕਾਂ ਦੀਆਂ, ਮੁੰਡੇ ਕੁੜੀਆਂ ਇੱਥੇ ਹੀ ਫਿਰਦੇ ਆ।
ਹੂੰ ਹੂੰ ਹੂੰ
ਲੋਕ ਜਾਂਦੇ ਲੀਡਰਾਂ ਕੋਲੇ, ਲੋਕ ਜਾਂਦੇ ਪੁਲਿਸ ਕੋਲੇ, ਉਹ ਕਹਿੰਦੇ ਸਾਨੂੰ ਕਿਹੜਾ ਪੁੱਛ ਕੇ ਦਿੱਤੇ ਸੀ।
ਹੂੰ
ਜੇ ਉਹ ਕੰਮ ਭਾਨਾ ਨੇ ਸ਼ੁਰੂ ਕਰਤਾ ਕਢਾਉਣੇ ਲੋਕਾਂ ਦੇ ਪੈਸੇ, ਤਾਂ ਰੜਕਣ ਲੱਗ ਗਿਆ। ਅਸਲ ਤਾਂ ਮੈਂ ਪਹਿਲੇ ਦਿਨ ਹੀ ਕਿਹਾ ਸੀ ਵੀ ਅਸੀਂ ਰੜਕਦੇ ਹਾਂ, ਸਾਡੀ ਯਾਤਰਾ ਨੂੰ ਕਿਸੇ ਵੀ ਤਰੀਕੇ ਨਾਲ ਰੋਕਣਾ ਚਾਹੁੰਦੇ ਆ।
ਹੂੰ
ਆਉਣ ਵਾਲੇ ਦਿਨਾਂ 'ਚ ਹੋ ਸਕਦਾ ਮੇਰੇ ਵਰਗੇ ਨੂੰ ਚੱਕ ਕੇ ਅੰਦਰ ਦੇ ਦੇਣ, ਸਾਡੇ ਹੋਰ ਕੋਈ ਸਾਥੀ ਨੂੰ ਫੜ ਕੇ ਅੰਦਰ ਦੇ ਦੇਣ, ਇਹ ਕੁਝ ਵੀ ਕਰ ਸਕਦੇ, ਕਿਸੇ ਹੱਦ ਤੱਕ ਜਾ ਸਕਦੇ ਨੇ।
ਹੂੰ
ਪਰ ਲੋਕਾਂ ਦੇ ਖੜਾ ਵੀ ਤੁਸੀਂ ਨਾਲ ਖੜਦੇ ਹੋ ਕਿ ਨਹੀਂ ਖੜਦੇ।
ਹੂੰ
ਅੱਜ ਖੜ ਗਏ ਤਾਂ ਭਰਾਵੋ ਕੱਲ੍ਹ ਨੂੰ ਸਾਡੇ ਬੰਦੇ ਬਚਣਗੇ, ਕੋਈ ਬੋਲਣ ਵਾਲੇ ਖੜਨਗੇ, ਲੜਨਗੇ ਨਹੀਂ, ਪਰ ਠੀਕ ਹੈ ਇਹ ਸਾਰੇ ਮਰਵਾ ਦਿੱਤੇ ਜਾਣਗੇ ਜਾਂ ਜੇਲ੍ਹਾਂ ਸਿੱਟ ਚੱਕ ਕੇ ਸਿੱਟ ਦਿੱਤੇ ਜਾਣਗੇ।
ਹੂੰ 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 ਇੱਕ ਭਾਨਾ ਸਿੱਧੂ ਦੀ ਇਮੇਜ ਦੀ ਗੱਲ ਕਰੀਏ, ਕਿਉਂਕਿ ਇਹ ਕਰਨੀ ਬੜੀ ਜ਼ਰੂਰੀ ਹੈ। ਕਈ ਲੋਕਾਂ ਨੂੰ ਸ਼ੱਕ ਅਜੇ ਵੀ ਹੈ, ਕਹਿੰਦੇ ਕੋਈ ਨਾ ਕੋਈ ਗੜਬੜੀ ਹੋ ਸਕਦਾ ਕੀਤੀ ਹੋਵੇ, ਜੇ ਕੋਈ ਚੋਰੀ ਦਾ ਪਰਚਾ ਪੈ ਰਿਹਾ ਕਿਸੇ ਹੋਰ ਦੂਜੇ ਤੀਜੇ ਤੇ ਕਿਉਂ ਨਹੀਂ ਪੈ ਗਿਆ, ਜੇ ਦਸ ਹਜ਼ਾਰ ਐਕਸਟੋਰਸ਼ਨ ਮਨੀ ਮੰਗਣ ਦੀ ਗੱਲ ਹੋ ਰਹੀ ਹੈ ਹੋਰ ਤੀਜੇ ਤੇ ਕਿਉਂ ਨਹੀਂ ਪੈ ਗਈ, ਇਹ ਬੰਦੇ ਨੇ ਕੁਝ ਤਾਂ ਕੀਤਾ ਹੋਊ।
ਇਹ ਗੱਲ ਪਹਿਲਾਂ ਕਈ aam aadmi party ਦੇ ਜਿਹੜੇ ਬੰਦੇ ਹਮਾਇਤੀ ਆ, ਇੱਕ ਦੋ ਦਾ ਮੈਨੂੰ ਫੋਨ ਵੀ ਆਇਆ ਕਿ ਬਾਈ ਯਾਰ ਤੂੰ ਗਲਤ ਗੱਲ ਕਹਿਣਾ ਯਾਰ, ਨੰਗਾ ਨਹੀਂ ਕੀਤਾ ਹੋ ਸਕਦਾ, ਕੁੱਟਮਾਰ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਹੁਣ ਤਾਂ ਗੱਲ ਜੱਗ ਜ਼ਾਹਰ ਹੋ ਗਈ।
ਮੈਨੂੰ ਇਹ ਦੱਸੋ ਨਾ, ਵੀਹ ਨੂੰ ਭਾਨੇ ਨੂੰ ਫੜਦੇ ਆ,
ਹੂੰ
ਵੀਹ ਨੂੰ ਫੜ ਕੇ ਵੀਹ ਨੂੰ ਦੋਨੇ ਪਰਚੇ ਦਿੰਦੇ ਆ, ਘਟਨਾਵਾਂ ਦਿਖਾਉਂਦੇ ਆ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਪਹਿਲਾਂ ਦੀਆਂ।
ਹੂੰ
ਉਦੋਂ ਕਿਉਂ ਨਹੀਂ ਫੜੇ? ਉਦੋਂ ਐਫ ਆਈ ਆਰ ਕਿਉਂ ਨਹੀਂ ਹੋਈ? ਮੰਨ ਲਓ ਅੱਜ ਕੋਈ ਘਟਨਾ ਹੋ ਗਈ, ਉਹਦੀ ਅੱਜ ਹੀ ਐਫ ਆਈ ਆਰ ਹੋਣੀ ਚਾਹੀਦੀ ਹੈ ਨਾ, ਕਿਉਂਕਿ ਉਹ ਬੰਦੇ ਦਾ ਉਦੋਂ ਲਿਖਾਤਾ ਹੋਣਾ ਜਾ ਕੇ।
ਹੂੰ ਹੂੰ
ਕੀ ਉਹ ਬੰਦਾ ਮਹੀਨੇ ਡੇਢ ਮਹੀਨੇ ਬਾਅਦ ਆ ਕੇ ਉੱਥੇ ਲਿਖਾਇਆ, ਉਹਨੇ ਆ ਕੇ ਦੱਸਿਆ ਵੀ ਮੇਰੀ ਮੇਰੀ ਭਾਨੇ ਨੇ ਚੈਨੀ ਖੋਹ ਲਈ, ਮੈਥੋਂ ਭਾਨੇ ਦਸ ਹਜ਼ਾਰ ਰੁਪਈਆ ਮੰਗਿਆ।
ਹੂੰ
ਬਾਕੀ ਭਾਨਾ ਬੜਬੋਲਾ ਹੈਗਾ, ਜਜ਼ਬਾਤੀ ਬੰਦਾ ਹੈ। ਭਾਨੇ ਨੇ ਦਸ ਰੁਪਈਏ ਵੀ ਕਿਸੇ ਚਾਹ ਦੇ ਕੱਪ ਦੇ ਵੀ ਲਏ ਹੋਣ, ਕੋਈ ਸਾਬਤ ਕਰਦੇ ਬੰਦੇ, ਕੋਈ ਬੰਦਾ ਸਾਬਤ ਕਰਦੇ ਆ ਕੇ ਸਬੂਤਾਂ ਸਮੇਤ, ਨੀਵੇਂ ਥਾਂ ਬਿਠਾ ਬਹਿ ਜਾਂਗੇ।
ਪੰਜਾਬ 'ਚ ਵੈਸੇ ਵੀ ਕਿਸੇ ਨਾਲ ਧੱਕਾ ਹੋ ਜੇ ਨਾ, ਕੋਈ ਐਫ ਆਈ ਆਰ ਲਿਖਾਉਣ ਜਾਂਦਾ, ਸ਼ਿਕਾਇਤ, ਪਹਿਲੀ ਗੱਲ ਐਫ ਆਈ ਆਰ ਨਹੀਂ ਦਰਜ ਹੁੰਦੀ, ਫਿਰ ਉਹ ਮੀਡੀਆ ਦਾ ਸਹਾਰਾ ਲੱਭਦਾ। ਪਰ ਇਸ ਮਾਮਲਿਆਂ 'ਚ ਦੋਵੇਂ ਸ਼ਿਕਾਇਤਕਰਤਾ ਹਾਲੇ ਤੱਕ ਸਾਹਮਣੇ ਨਹੀਂ ਆਏ ਵੀ ਕੌਣ ਹੈ, ਕਿਵੇਂ ਹੈ, ਕੀ ਧੱਕਾ ਹੋ ਗਿਆ ਉਹਨਾਂ ਨਾਲ।
ਇੱਕ ਤਾਂ ਬੀਬੀ ਹੈ ਜਿਹੜੀ ਏਜੰਟ ਹੈ ਜਿਹਦੇ ਤੇ ਆਪਦੇ ਤੇ ਇੱਕ ਨਹੀਂ ਕਈ ਮੁਕੱਦਮੇ ਚਾਰ ਸੌ ਵੀਹ ਠੱਗੀ ਦੇ
ਹੂੰ ਜੀ, ਹੂੰ
ਉਹ ਹੈ ਇੱਕ। ਇਹ ਜਿਹੜਾ ਦੂਜਾ ਆਇਆ ਸਾਹਮਣੇ ਨਹੀਂ ਆਇਆ। ਇਹ ਜਿਹੜੇ ਪੁਲਿਸ ਦੇ ਗੁਪਤ ਨਹੀਂ ਬੰਦੇ ਹੁੰਦੇ, ਉਹ ਪੁਲਿਸ ਕਹਾਣੀ ਜੀ ਬਣਾਉਂਦੀ ਹੁੰਦੀ ਹੈ, ਸਾਨੂੰ ਗੁਪਤ ਸੂਤਰਾਂ ਤੋਂ ਪਤਾ ਲੱਗਿਆ, ਸਾਡੇ ਕਿਸੇ ਮੁਖਬਰ ਨੇ ਆ ਕੇ ਇਤਲਾਹ ਦਿੱਤੀ।
ਹੂੰ
ਇਹ ਮੁਖਬਰ ਇਹ ਗੁਪਤ ਬੰਦੇ ਉਹੀ ਹੁੰਦੇ ਆ ਜਿਹੜੇ ਆਪਣੇ ਬੰਦੇ ਹੁੰਦੇ ਆ। ਉਦੋਂ ਕਿਸੇ ਤੋਂ ਵੀ ਲਿਖਾ ਦੇਣਗੇ, ਉੱਥੇ ਦਵਾ ਦੇਣਗੇ ਦਰਖਾਸਤ ਵੀ ਹਾਂ ਮੇਰੀ ਚੈਨੀ ਖੋਹ ਲਈ। ਐਂ ਤਾਂ ਇਹ ਮਨਦੀਪ ਕਿਸੇ ਵੀ ਬੰਦੇ ਨਾਲ, ਕੋਈ ਵੀ ਬੰਦਾ ਸੁਰੱਖਿਅਤ ਨਹੀਂ ਹੈਗਾ, ਕੋਈ ਬੰਦਾ ਸੇਫ ਨਹੀਂ ਹੈਗਾ। ਜਿਹਨੂੰ ਮਰਜ਼ੀ ਤੈਨੂੰ ਮੈਨੂੰ ਫੜ ਕੇ, ਹੁਣ ਤੁਹਾਡਾ ਮੀਡੀਆ, ਤੁਸੀਂ ਕਿੰਨੇ ਕੁ ਬੱਚੇ ਹੋ ਜਿਹੜੇ ਅੱਜ ਨਿਰਪੱਖ ਗੱਲ ਕਰ ਰਹੇ ਹੋ? ਬਹੁਤ ਵੱਡੇ ਪੱਧਰ ਤੇ ਵੱਡੇ ਵੱਡੇ ਪੱਤਰਕਾਰ, ਵੱਡੇ ਵੱਡੇ ਚੈਨਲ ਖਰੀਦ ਲਏ, ਉਹਨਾਂ ਦੀ ਬੋਲੀ ਬੋਲਣ ਲੱਗ ਗਏ ਸਰਕਾਰ ਦੀ। ਜਿਹੜੇ ਮਾੜੇ ਮੋਟੇ ਬੋਲਦੇ ਨੇ ਉਹਨਾਂ ਨੂੰ ਲਗਾਤਾਰ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ। ਹੁਣ ਲਗਾਤਾਰ ਕੋਸ਼ਿਸ਼ ਹੋਈ ਜਿਹੜਾ ਤੁਹਾਡਾ ਮੀਡੀਆ ਲੋਬੀ ਹੈ ਵੀ ਕਿਵੇਂ ਉਹਨੂੰ ਜਿਹੜੀ aam aadmi party ਹੈ ਉਹਦੀ ਉਹਦੇ ਅੰਦਰ ਅੰਦਰ ਲਿਆਂਦਾ ਜਾਵੇ, ਅੰਡਰ ਲਿਆਂਦਾ ਜਾਵੇ।
ਉਹ ਤਾਂ ਵਿਧਾਨ ਸਭਾ ਗੈਲਰੀ ਤੱਕ ਕਬਜ਼ਾ ਹੋ ਗਿਆ।
ਵਿਧਾਨ ਸਭਾ ਗੈਲਰੀ ਦੀ ਮੈਂ ਗੱਲ ਕਰ ਰਿਹਾ ਵੀ ਵਿਧਾਨ ਸਭਾ ਦੀ ਗੈਲਰੀ ਦੇ ਵਿੱਚ ਇਸ ਵੇਲੇ ਪਝੱਤਰ ਫੀਸਦੀ ਉਹ ਪੱਤਰਕਾਰ ਮੀਡੀਆ ਵਾਲੇ ਅੱਗੇ ਕਰ ਲਏ ਜਿਹੜੇ ਹਿੰਦੀ ਤੇ ਅੰਗਰੇਜ਼ੀ ਵਾਲੇ ਆ, ਵੀਹ ਪੱਚੀ ਪੰਜਾਬੀ ਵਾਲੇ ਰਹਿ ਗਏ। ਅੱਗੇ ਆਉਂਦੇ ਪਝੱਤਰ ਫੀਸਦੀ ਪੰਜਾਬੀ ਵਾਲੇ ਹੁੰਦੇ ਸੀ। ਹੁਣ ਜਿਹੜੇ ਚਹੇਤੇ ਨੇ, ਜਿਹੜੇ ਵਿਕ ਚੁੱਕੇ ਆ, ਉਹ ਉਹ ਬੰਦੇ ਅੱਗੇ ਲਾਤੇ। ਜਿਹੜੇ ਕੋਈ ਤੁਹਾਡੇ ਵਰਗਾ ਹਲੇ ਵੀ ਉਹਦੇ ਚੈਨਲਾਂ ਦੀ ਰੀਚ ਵੀ ਘਟਾ ਦਿੰਦੇ ਨੇ, ਪੱਤਰਕਾਰਾਂ ਦੇ ਪਰਚੇ ਵੀ ਦਰਜ ਹੋ ਜਾਂਦੇ ਨੇ, ਧਮਕੀਆਂ ਵੀ ਆਉਂਦੀਆਂ ਨੇ, ਚੈਨਲ ਵੀ ਬੰਦ ਹੋ ਜਾਂਦੇ ਨੇ, ਜੇ ਉਹਦੇ ਖਿਲਾਫ ਪ੍ਰਾਪੇਗੰਡਾ ਹੋ ਜਾਂਦਾ ਵੀ ਸਰਕਾਰ ਖਿਲਾਫ ਮਿੱਥ ਕੇ ਪ੍ਰਾਪੇਗੰਡਾ ਚਲਾ ਰਹੇ ਨੇ। ਇਹ ਕਹਿੰਦੇ ਮੋਦੀ ਨੇ ਐਂ ਕੀਤਾ, ਮੋਦੀ ਨੇ ਈਡੀ ਰਾਹੀਂ ਸਾਡਾ ਸਿਸੋਦੀਆ ਫੜ ਲਿਆ, ਸੰਜੇ ਸਿੰਘ ਫੜ ਲਿਆ। ਤੁਸੀਂ ਪੰਜਾਬ 'ਚ ਕੀ ਕਰ ਰਹੇ ਹੋ? ਤੁਸੀਂ ਚੀਕਾਂ ਮਾਰਦੇ ਹੋ, ਕੇਜਰੀਵਾਲ ਕਹਿੰਦਾ ਮੈਨੂੰ ਊਂ ਹੀ ਸੰਮਣ ਭੇਜ ਦਿੰਦੇ ਆ ਜੀ, ਇਹ ਤਾਂ ਜੀ ਈਡੀ ਕੁੱਟ ਕੇ ਬੰਦਿਆਂ ਤੋਂ ਮੇਰੇ ਖਿਲਾਫ ਬਿਆਨ ਲਿਖਾ ਰਹੀ ਹੈ।
ਡੈਮੋਕ੍ਰੇਸੀ ਦਾ ਕਤਲ ਹੈ। ਹੂੰ
ਕੇਜਰੀਵਾਲ ਦਾ ਬਿਆਨ ਸੀ ਵੀ ਈਡੀ ਕੁੱਟ ਕੇ ਜਬਰੀ ਮੇਰੇ ਖਿਲਾਫ ਬਿਆਨ ਦਵਾ ਕੇ ਮੈਨੂੰ ਫੜਨ ਨੂੰ ਫਿਰਦੇ ਆ।
ਹੂੰ
ਤੁਸੀਂ ਭਾਨੇ ਨਾਲ ਕੀ ਕਰ ਰਹੇ ਹੋ?
ਹੂੰ
ਇਹਦਾ ਜਵਾਬ ਦਿਓਗੇ? ਇਹਦਾ ਜਵਾਬ ਲੋਕ ਲੈਣਗੇ। ਯਾਦ ਰੱਖੀ ਭਗਵੰਤ ਸਿਆਂ, ਮੈਂ ਹਮੇਸ਼ਾ ਕਹਿੰਦਾ ਵੀ ਜਦੋਂ ਉਹ ਪ੍ਰਮਾਤਮਾ ਦੀ ਕਹਿੰਦੇ ਲਾਠੀ ਪੈਂਦੀ ਹੈ ਨਾ, ਉਹਦੀ ਆਵਾਜ਼ ਨਹੀਂ ਹੁੰਦੀ।
ਹੂੰ
ਤੈਨੂੰ ਚੜ੍ਹ ਗਿਆ ਹੰਕਾਰ, ਤੇਰੇ ਦਿਮਾਗ ਨੂੰ ਸੱਤਾ ਦਾ ਹੰਕਾਰ ਹੈ, ਤੈਨੂੰ ਲੱਗਦਾ ਕਿ ਮੈਂ ਸਦਾ ਹੀ ਪਤਾ ਨਹੀਂ ਆਇਆ ਰਹਿਣਾ। ਕੌਣ ਰਿਹਾ ਇੱਥੇ ਸਦਾ? ਵੱਡੀਆਂ ਵੱਡੀਆਂ ਹਕੂਮਤਾਂ ਇਹਨਾਂ ਨੇ ਹੁਕਮ ਨਾਲ ਪੱਤਾ ਨਹੀਂ ਸੀ ਹਿਲਦਾ, ਉਹ ਇੱਥੋਂ ਤੁਰ ਗਏ, ਤੂੰ ਕਿਹਦਾ ਪਾਣੀ ਹਾਰ ਹੈ? ਪਰ ਇਹ ਚੰਗਾ ਨਹੀਂ ਹੁੰਦਾ ਯਾਰ, ਇਹ ਚੰਗਾ ਨਹੀਂ ਹੁੰਦਾ। ਤੂੰ ਇਸ ਤਰੀਕੇ ਨਿੱਜੀ ਦੁਸ਼ਮਣੀਆਂ ਕੱਢ ਰਿਹਾ, ਨਿੱਜੀ ਕਿਹੜਾ ਕੱਢ ਰਿਹਾ। ਕੋਈ ਬੰਦਾ ਇਹ ਭੁੱਲ ਜੂ? ਕਿਸੇ ਬੰਦੇ ਨੇ ਮੇਰੇ ਤੇ ਨਿੱਜੀ ਕੋਈ ਹਮਲਾ ਕੀਤਾ ਹੋਵੇ, ਕੋਈ ਨਿੱਜੀ ਅਟੈਕ ਕੀਤਾ, ਠੀਕ ਹੈ, ਇੱਕ ਸਿਆਸੀ ਬਦਲ ਬਦਲਾਖੋਰੀ ਹੁੰਦੀ ਹੈ, ਉਹ ਕਰਦੀ ਸਾਰੀਆਂ ਤਰ੍ਹਾਂ ਹੀ ਕਰਦੀਆਂ ਹੈਗੀਆਂ। ਪਰਚੇ ਬਾਦਲਾਂ ਵੇਲੇ ਵੀ ਬਥੇਰੇ ਹੋਏ, ਪਰਚੇ ਕਾਂਗਰਸੀਆਂ ਵੇਲੇ ਵੀ ਬਥੇਰੇ ਹੋਏ, ਪਰ ਆਹ ਤਾਂ ਨਹੀਂ ਯਾਰ ਵੀ ਬੰਦੇ ਨੂੰ ਨੰਗੇ ਕਰਕੇ ਉਹਦੀ ਵੀਡੀਓ ਬਣਾਓ, ਉਹਨੂੰ ਵੀਡੀਓ ਕਾਲ ਤੇ ਦੇਖੂ ਮੁੱਖ ਮੰਤਰੀ। ਹੁਣ ਇਹ ਕਹਿੰਦੇ ਇਹਨਾਂ ਦੇ ਬੰਦਿਆਂ ਦਾ ਇੱਕ ਤਰਕ ਹੈ ਕਿ ਮੁੱਖ ਮੰਤਰੀ ਇੰਨਾ ਵਿਹਲਾ ਹੈ ਕਿ ਉਹ ਵੀਡੀਓ ਕਾਲ ਤੇ ਦੇਖੇ।
ਵੀਡੀਓ ਦੇਖੋ,
ਮੁੱਖ ਮੰਤਰੀ ਇੰਨਾ ਹੀ ਵਿਹਲਾ ਹੈ ਜਿਹੜਾ ਘਰ ਦੀਆਂ ਗੱਲਾਂ ਲੈ ਕੇ ਸਟੇਜਾਂ 'ਤੇ ਸੁਣਾਈ ਜਾਂਦਾ ਹੈ। ਤੁਹਾਡਾ ਮੁੱਖ ਮੰਤਰੀ ਦਾ ਚੁਟਕਲੇ ਕਹਾਣੀਆਂ ਤੋਂ ਸਿਵਾਏ ਉਹਦੇ ਕੋਲ ਪੰਜਾਬ ਦੀ ਗੱਲ ਕਿਹੜੀ ਹੈ? ਇਹਦਾ ਇੱਥੋਂ ਤੱਕ ਮੈਂ ਇਹਨੂੰ ਨਿੱਜੀ ਤੌਰ ਤੇ ਜਾਣਦਾ, ਆਪਾਂ ਗੱਲ ਕਰ ਰਹੇ ਹਾਂ ਨਾ, ਕੋਈ ਬੰਦਾ ਇਹਦੇ ਖਿਲਾਫ ਬੋਲਦਾ, ਹੱਕ 'ਚ ਬੋਲਦਾ, ਉਹ ਪੂਰੀ ਵੀਡੀਓ ਵੀ ਸੁਣਦਾ ਰਾਤ ਨੂੰ ਇਹ, ਤੇ ਥੱਲੇ ਟਿੱਪਣੀਆਂ ਵੀ ਪੜ੍ਹਦਾ। ਉਹਨਾਂ ਟਿੱਪਣੀਆਂ ਦੇ ਵਿੱਚੋਂ ਕੋਈ ਨਾ ਕੋਈ ਚੁਟਕਲਾ, ਕੋਈ ਨਾ ਕੋਈ ਕਹਾਣੀ ਬਣਾ ਲੈਂਦਾ ਇਹ ਪੜ੍ਹ ਕੇ। ਇਹ ਇੱਥੋਂ ਤੱਕ ਇੰਨੀ ਬਰੀਕੀ ਨਾਲ ਦੇਖ ਰਿਹਾ ਤੇ ਇੰਨੇ ਪੱਧਰ ਨੀਵੇਂ ਤੇ ਆ ਕੇ ਗੱਲ ਕਰੂਗਾ ਕਿ ਮੁੱਖ ਮੰਤਰੀ। ਇੱਥੇ ਕੈਪਟਨ ਨੂੰ ਲੋਕ ਕੀ ਕੁਛ ਨਹੀਂ ਕਹਿੰਦੇ ਰਹੇ, ਗਾਲਾਂ ਵੀ ਕੱਢਦੇ ਸੀ, ਇਹ ਅਯਾਸ਼ ਆ ਯਾਰ, ਇਹ ਪਜੀ ਭੀੜੀ ਪਜਾਮੀ ਵਾਲਾ ਯਾਰ, ਇਹ ਰੂਸਾਂ ਦਾ ਯਾਰ ਆ, ਇਹ ਉਹਨੂੰ ਲਈ ਫਿਰਦਾ, ਇਹ ਕੁਛ ਕਰਦਾ ਨਹੀਂ, ਇਹ ਪਹਾੜਾਂ ਤੇ ਨਿਕਲ ਜਾਂਦਾ। ਆਪਾਂ ਤਾਂ ਕਦੇ ਦੇਖਿਆ ਨਹੀਂ ਕੈਪਟਨ ਨੇ ਐਂ ਚਕਾ ਕੇ ਕੋਈ ਐਂ ਬੰਦਾ ਕਟਾਇਆ ਹੋਵੇ ਯਾਰ, ਐਂ ਨੰਗਾ ਕਰਕੇ ਵੀਡੀਓ ਬਣਾ ਬਣਾ ਦੇਖਦਾ ਹੋਵੇ। ਪਰ ਇਹ ਪਹਿਲਾ ਇਸ ਤਰ੍ਹਾਂ ਦਾ ਮੁੱਖ ਮੰਤਰੀ ਬਿਲਕੁਲ। ਇਹ ਤੂੰ ਦੇਖੇਗਾ ਇਹ ਬੇਅੰਤ ਤੇ ਬੁੱਚੜ ਨੂੰ ਮਾਤ ਪਾਊ। ਲੋਕੋ ਪੰਜਾਬ ਦੇ ਜੇ ਅੱਜ ਨਾ ਸੰਭਲੇ ਨਾ, ਅੱਜ ਨਾ ਉੱਠੇ, ਇਹ ਇਕੱਲਾ ਭਾਨਾ ਨਹੀਂ, ਤੁਹਾਡੇ ਧੀਆਂ ਪੁੱਤਾਂ ਨੂੰ ਵੀ ਐਂ ਨੰਗੇ ਕਰ ਕੀਤਾ ਜਾਊਗਾ ਸੀ ਇਸ ਸਟਾਪਾਂ ਦੇ ਵਿੱਚ। ਇਹ ਉਹੀ ਬੁੱਚੜਪਣਾ ਸ਼ੁਰੂ ਹੋ ਗਿਆ ਦੁਬਾਰੇ ਪੰਜਾਬ 'ਚ, ਦੌਰ ਉਹ ਅੱਸੀ ਨੱਬੇ ਵਾਲਾ ਉਹੀ ਸ਼ੁਰੂ ਹੋ ਗਿਆ।
ਤਾਂ ਇਹ ਸਨ ਸਾਡੇ ਨਾਲ lakha sidhana, ਜਿਨ੍ਹਾਂ ਨੇ ਆਪਣੀ ਪੰਜਾਬ ਤੇ ਪੰਜਾਬੀਅਤ ਬਚਾਓ ਯਾਤਰਾ ਤਾਂ ਚਲਾਈ ਸੀ ਜ਼ਿਲ੍ਹਾ ਬਠਿੰਡਾ ਦੇ ਅੰਦਰ ਤੇ ਪੰਜਾਬ ਦੇ ਹੋਰ ਕਈ ਮਸਲਿਆਂ ਤੇ, ਪਰ ਇਸ ਮਾਮਲੇ ਦੇ ਵਿੱਚ ਹੁਣ ਦੇਖਣ ਵਾਲਾ ਇਹ ਮਸਲਾ ਹੈ ਕਿ ਭਾਨਾ ਸਿੱਧੂ ਦੇ ਉੱਤੇ ਜਿਹੜੇ ਦੋ ਪਰਚੇ ਲਗਾਤਾਰ ਹੋਏ, ਇੱਕ 'ਚ ਜ਼ਮਾਨਤ ਮਿਲਦੀ ਹੈ ਪਰ ਨਾਲ ਦੇ ਨਾਲ ਇੱਕ ਹੋਰ ਪਰਚਾ, ਇਹ ਸਿਆਸਤ ਕਿੱਥੇ ਜਾ ਕੇ ਰੁਕਦੀ ਹੈ, ਇਸ ਵਿੱਚ ਸਹੀ ਕੌਣ ਹੈ, ਗਲਤ ਕੌਣ ਹੈ? ਜੇਕਰ ਨਿਰਪੱਖਤਾ ਦੇ ਨਾਲ ਗੱਲ ਚੱਲੇ, ਪੁਲਿਸ ਆਪਣਾ ਕੰਮ ਕਰੇ, ਕਿਸੇ ਦੇ ਦਬਾਅ ਥੱਲੇ ਨਾ ਹੋਵੇ, ਤਾਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾ ਸਕਦਾ। ਫਿਲਹਾਲ ਇਸ ਮੁਲਾਕਾਤ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, ਜ਼ਿਲ੍ਹਾ ਬਠਿੰਡਾ।